ਹੋਇਆ ਉਹਦੇ ਨਾਲ ਇਸ ਗੱਲ ਤੇ।
ਹਾਂਜੀ। ਤੇ ਕਿੰਨੇ ਟੂਰਿਸਟ ਸੀਗੇ ਜਿਹੜੇ ਬਾਈ ਉਹ ਹੋਏ ਆ?
ਭਾਈ ਹਾਲੀ ਤੱਕ ਜਿਹੜੀ ਰਿਪੋਰਟ ਆ ਰਹੀ ਕਹਿੰਦੇ ਕਿ 29 ਹੈ ਹਾਲੀ ਹੁਣ ਪਤਾ ਹੀ ਨਹੀਂ ਆਗੇ ਕਿਤਨੇ ਹੈ।
लोगों ने की बंद तो हमने भी कर दी हमारी तो ऐसे प्रसाद की छोटी सी दुकान है इधर ये बंद की है ये लगाया था इधर।
ਹਾਂ।
हाँ जी तो पूरी मार्केट बंद है उनको देख के हमने भी बंद कर दी है।
ਜਿੰਨੇ ਵੀ ਬਾਈ ਟੂਰਿਸਟ ਆਏ ਹੋਏ ਸੀਗੇ ਨਾ, ਸਾਰੇ ਵਾਪਸ ਜਾਈ ਜਾਂਦੇ ਹੈਗੇ। ਸਾਰੇ ਵਾਪਸ ਜਾਂਦੇ ਆ, ਬਸ ਇੱਥੋਂ ਨਿਕਲਣ ਦੀ ਸੋਚ ਰਹੇ ਹੈਗੇ ਸਾਰੇ। ਕਿਵੇਂ ਬਾਈ?
ठीक ठाक पूरा जम्मू कश्मीर बंद है जी।
ਕਿਹੜੀ ਕਿਹੜੀ ਜਗ੍ਹਾ ਬੰਦ ਆ ਬਾਈ? ਪੂਰਾ ਜੰਮੂ ਕਸ਼ਮੀਰ ਕਿਹੜੀ ਜਗ੍ਹਾ ਕਾਂਡ ਹੋਇਆ ਬਾਈ ਇਹ?
ये है पहलगाम kashmir.
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਟੂਰ ਦਾ ਹੈਗਾ ਜੀ 12ਵਾਂ ਦਿਨ ਤੇ ਤੁਸੀਂ ਸਾਰਿਆਂ ਨੇ ਖਬਰਾਂ ਦੇਖ ਹੀ ਲਈਆਂ ਹੋਣਗੀਆਂ ਹਨਾ, ਤੇ ਵੀ ਜੰਮੂ ਕਸ+ਮੀਰ ਦੇ ਵਿੱਚ ਕੀ ਹੋਇਆ, ਕੀ ਹੋਈ ਜਾਂਦਾਗਾ, ਤੇ ਜਿਹਦਾ ਕਰਕੇ ਅੱਜ ਸਾਰਾ ਕੁਝ ਠੱਪਾ, ਸਭ ਜੰਮੂ ਕਸ+ਮੀਰ ਸਾਰਾ ਬੰਦ ਹੈਗਾ, ਦੁਕਾਨਾਂ ਸਭ ਕੁਝ A to Z machinery, ਰੇਲਾਂ ਸਾਰਾ ਕੁਝ ਬਾਈ ਬੰਦ ਹੈਗਾ। ਤੇ ਆਪਾਂ ਥੋੜਾ ਜਿਹਾ ਅੱਗੇ ਸ਼ਹਿਰ 'ਚ ਜਾਂਦੇ ਆ, ਆਸੇ-ਪਾਸੇ ਦਾ ਕੀ ਮਾਹੌਲ ਹੈਗਾ ਉਹ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਬਾਈ, ਸਾਰਾ ਏਰੀਆ ਜਿਹੜਾ ਬੰਦ ਹੈਗਾ, ਸਭ ਕੁਝ ਬੰਦ ਹੈਗਾ, ਕੋਈ ਦੁਕਾਨ, ਇੱਕ ਵੀ ਦੁਕਾਨ ਨਹੀਂ ਖੁੱਲੀ। ਮਤਲਬ ਇਹਨਾਂ ਦਾ ਏਕਾ ਲਾ ਲਓ ਹਨਾ, ਜੋ ਵੀ ਲਾ ਲਓ। ਤੇ ਵਿੱਚ ਕਹਿੰਦੇ ਰਾਹਾਂ 'ਚ ਧਰਨੇ ਵੀ ਅੱਜ ਲਾਉਣ ਗਏ ਹੈਗੇ ਵੀ ਜੋ ਵੀ ਹੋਇਆ ਹਨਾ ਗਲਤ ਹੋਇਆਗਾ ਪਹਿਲਗਾਮ ਦੇ ਵਿੱਚ। ਸਾਰੀਆਂ ਦੁਕਾਨਾਂ ਇੱਥੋਂ ਦੇ ਜਿਹੜੇ ਆ ਬੰਦੇ ਫਿਰਦੇ ਆ ਨਾ, ਦੋ ਚਾਰ ਬਸ ਲੋਕਲ ਬੰਦੇ ਹੈਗੇ ਜਿਨ੍ਹਾਂ ਦੇ ਆਸੇ-ਪਾਸੇ ਘਰ ਹੈਗੇ, ਤੇ ਹੋਰ ਕੋਈ ਨਹੀਂ ਹੈਗਾ। ਬਸ ਹਰੇਕ ਮੋੜ ਤੇ ਹਰੇਕ ਗਲੀ 'ਚ ਉਹੀ ਇੱਕੋ ਹੀ ਗੱਲ ਆ ਗਈ ਜਿਹੜਾ ਵੀ ਕਾਂਡ ਹੋਇਆਗਾ। ਤੇ ਆਪਾਂ ਬਾਈਆਂ ਨਾਲ ਵੀ ਕਰਦੇ ਆ ਗੱਲਬਾਤ। ਜਿੰਨੇ ਵੀ ਬਾਈ ਟੂਰਿਸਟ ਆਏ ਹੋਏ ਸੀਗੇ ਨਾ, ਸਾਰੇ ਵਾਪਸ ਜਾਈ ਜਾਂਦੇ ਹੈਗੇ, ਸਾਰੇ ਵਾਪਸ ਜਾਂਦੇ ਆ, ਬਸ ਇੱਥੋਂ ਨਿਕਲਣ ਦੀ ਸੋਚ ਰਹੇ ਹੈਗੇ ਸਾਰੇ। ਕਿਵੇਂ ਬਾਈ?
ठीक ठाक पूरा जम्मू कश्मीर बंद है जी।
ਕਿਹੜੀ ਕਿਹੜੀ ਜਗ੍ਹਾ ਬੰਦ ਆ ਬਾਈ? ਪੂਰਾ ਜੰਮੂ ਕਸ਼ਮੀਰ ਕਿਹੜੀ ਜਗ੍ਹਾ ਕਾਂਡ ਹੋਇਆ ਬਾਈ ਇਹ?
ये है पहलगाम kashmir में।
ਇਹ ਬਹੁਤ ਮਾੜਾ ਹੋਇਆ ਨਾ ਬਾਈ, ਕਿੰਨੇ ਕ ਬੰਦੇ ਇਹਦੇ ਚ ਹੋ ਗਏ?
बता तो सताईस रहे मगर सुनने में आ रहा है कि बहुत सारे बंदे हैं, सारा टूरिस्ट है, सारा टूरिस्ट है।
ਸਾਰਾ ਟੂਰਿਸਟ ਸੀਗੇ। ਤੇ ਹੁਣ ਇਹ ਕਿੰਨਾ ਟਾਈਮ ਬੰਦ ਰਹੂਗਾ ਬਾਈ?
अभी कोई बता नहीं सकते, आज भी कल भी बता सकते, क्या पता कितनी देर बंद रहे।
ਪਹਿਲਾਂ ਵੀ ਕਾਂਡ ਹੁੰਦੇ ਰਹਿੰਦੇ ਹੈਗੇ?
कांड होते रहते, फिर फिलहाल थोड़ा बीच में रुकावट हुई थी, अब थोड़ा काफ़ी देर बाद वो भी टूरिस्ट के ऊपर हमला हुआ है।
ਆ ਸ਼ਾਂਤੀ ਪਹਿਲਾਂ ਸੀਗੀ ਹੈ ਨਾ, ਕਾਫੀ ਟਾਈਮ ਸ਼ਾਂਤੀ ਰਹੀ ਹੈਗੀ, ਹੁਣ ਫੇਰ ਮਾਹੌਲ ਥੋੜਾ ਗਰਮ ਹੈਗਾ, ਸਾਰੀਆਂ ਦੁਕਾਨਾਂ ਸਭ ਕੁਝ ਬੰਦ ਹੈਗਾ।
काफ़ी टाइम शांति रही।
ਤੇ ਹੁਣ ਟੂਰਿਸਟ ਵੀ ਬਾਈ ਹਨਾ ਜਾ ਰਹੇ ਆ ਸਾਰੇ?
टूरिस्ट सारा वापस जा रहा है, जितना भी टूरिस्ट आया हुआ है सारा वापस जा रहा है।
ਰਸਤੇ 'ਚ ਆਰਮੀ ਉਰਮੀ ਚੈੱਕ ਕਰਦੀ ਹੈਗੀ ਸਭ ਨੂੰ?
आर, आर्मी बहुत सारी आर्मी चेकिंग कर रही है, हर जगह पे गाड़ियाँ लगी चेकिंग कर रही हैं। आने वाली गाड़ियाँ बंद की गई हैं, जाने वाली गाड़ियाँ छोड़ रहे हैं। जगह जगह पे आर्मी बड़ी है, चेकिंग हो रही है, कौन कहाँ से आ रहा है, कौन कहाँ जा रहा है,
ਹਾਂ ਚੈੱਕ ਸਾਰਿਆਂ ਦੀ ਆਇਡੈਂਟੀ ਚੈੱਕ ਕਰਕੇ ਫੇਰ ਅੱਗੇ ਅੱਗੇ ਪਿੱਛੇ ਤੋਰਦੇ ਆ ਨਾ ਬਾਈ।
सारा बिल्कुल बिल्कुल बिल्कुल।
ਠੀਕ ਹੈ, ਧੰਨਵਾਦ ਜੀ।
राम राम।
ਕੀ ਹਾਲ ਆ ਬਾਈ?
बस ठीक ठाक।
ਤੇ ਕੀ ਕਹਿਣਾ ਚਾਹੋਗੇ ਆ ਕਾਂਡ ਬਾਰੇ ਜਿਹੜਾ ਹੋਇਆਗਾ?
क्या कहना है अभी जैसे इधर बंद है दुकानें तो हमने भी बंद रखी है।
ਤੁਹਾਡੀ ਵੀ ਦੁਕਾਨ ਬੰਦ ਹੈ ਕਿੰਨਾ ਟਾਈਮ ਬੰਦ ਰਹੂਗੀ ਅੱਜ
अभी तो आज ही बोला है उन्होंने बंद करने के लिए आगे जैसे बोलेंगे तो बंद रखना पड़ेगी।
ਕਿ- ਕਿਹਦੇ ਵੱਲੋਂ ਸੰਦੇਸ਼ ਆਇਆ ਦੁਕਾਨਾਂ ਬੰਦ ਕਰਨ ਦਾ?
ये वही जो उधर जो टैग हुआ है ना श्रीनगर में उसी वजह से हमने सुना तो स- जैसे लोगों ने की बंद तो हमने भी कर दी।
ਹਾਂ
हमारी तो ऐसे प्रसाद की छोटी सी दुकान है इधर, ये बंद की है, ये लगाया था इधर।
ਹਾਂ
हाँ जी तो पूरी मार्केट बंद है उनको देख के हमने भी बंद कर दी है।
ਗਲਤ ਹੋਇਆ ਨਾ ਬਹੁਤ ਕਾਂਡ ਜਿਹੜਾ ਟੂਰਿਸਟਾਂ ਤੇ ਹਮਲਾ ਹੋਇਆ ਨਾ
हाँ तो हाँ जी हाँ जी उसके कारण हमारा धंधा भी बंद हो गया। बेचारे इतने दूर से कस्टमर आए थे घूमने के लिए उनके घर में क्या बीती होगी।
ਹੂੰ ਧੰਨਵਾਦ ਜੀ
जी सर। धन्यवाद।
ਆ ਸਾਰੀਆਂ ਦੁਕਾਨਾਂ ਬੰਦ ਆ ਬਾਈ, ਤੇ ਇਹਨਾਂ ਦਾ ਵੀ ਧੰਦਾ ਠੱਪ ਹੋ ਗਿਆ ਨਾ। ਉਹ ਬਾਈ ਨੇ ਵੀ ਜਿਵੇਂ ਪਹਿਲਾਂ ਦੱਸਿਆਗਾ, ਕਿਉਂਕਿ ਟੂਰਿਸਟ ਇੱਥੇ ਬਹੁਤ ਆਉਂਦੇ ਹੈਗੇ, ਟੂਰਿਸਟਾਂ ਨਾਲ ਹੀ ਇਹਨਾਂ ਦਾ ਕੰਮ ਚੱਲਦਾਗਾ। ਤੇ ਫਿਰ ਅੱਜ ਜਿਹੜੇ ਟੂਰਿਸਟ ਇੱਥੇ ਫਸੇ ਹੋਏ ਆ ਉਹ ਵੀ ਜਾ ਰਹੇ ਹੈਗੇ। ਥਾਂ ਥਾਂ ਤੇ ਚੈਕਿੰਗ ਹੋਈ ਜਾਂਦੀ ਹੈਗੀ, ਜਿਹੜੇ ਵੀ ਟੂਰਿਸਟ ਆਏ ਆ ਉਹ ਵਾਪਸ ਜਾਈ ਜਾਂਦੇ ਹੈਗੇ। ਤੇ ਆ ਬਾਈ ਇੱਕ ਟੈਕਸੀ ਡਰਾਈਵਰ ਹੈਗਾ, ਇਹਦੇ ਨਾਲ ਤੋਂ ਬਾਈ ਤੋਂ ਪੁੱਛਦੇ ਆਂਗੇ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਸਤਿ ਸ਼੍ਰੀ ਅਕਾਲ।
ਅਹ ਬਾਈ ਤੁਸੀਂ ਕਿੱਧਰ ਜਾਣਾਗਾ?
ਭਾਈ ਆਪਾਂ ਅੱਜ ਜਾਣਾ ਹੈ ਜੀ ਨੱਥਾ ਟਾਪ ਸਨਾਸਰ।
ਨੱਥਾ ਟਾਪ ਤੇ ਰਸਤੇ 'ਚ ਕੋਈ ਰੋਕਣਗੇ, ਚੈਕਿੰਗ ਵਗੈਰਾ ਹੋਊਗੀ?
ਸਨਾਸਰ। ਹੁਣ ਭਾਈ ਜਾ ਕੇ ਹੀ ਲੱਗੂਗਾ ਪਤਾ ਕੀ ਹੋਣਾ।
ਤੇ ਟੈਕਸੀਆਂ ਵਾਲਿਆਂ ਨੂੰ ਵੀ ਰੋਕਦੇ ਆ ਸਭ ਨੂੰ ਜੀ?
ਹਾਂ, ਅੱਜ ਤੇ ਸਟ੍ਰਾਈਕ ਦਾ ਬਾਨ ਕਾਲ ਹੈ ਕਿ ਅੱਜ ਸਟ੍ਰਾਈਕ ਹੈ।
ਅੱਜ ਸਾਰਾ ਦਿਨ ਕਿ ਕੱਲ ਨੂੰ ਵੀ ਅੱਗੇ ਵੀ ਰਹੂਗੀ ਇਹ?
ਸਿਰਫ ਅੱਜ ਦੇ ਦਿਨ ਦੀ ਕਾਲ ਹੈ।
ਅੱਜ ਦੇ ਦਿਨ ਦੀ ਇੱਕ ਵਾਰ ਕਾਲ ਆ, ਬਾਕੀ ਗਾਂਹ ਦਾ ਮਾਹੌਲ ਦੇਖਣਗੇ ਨਾ।
ਹਾਂ ਮਾਹੌਲ ਵੀ ਦੇਖ ਕੇ ਲੱਗੇਗਾ ਪਤਾ।
ਤੇ ਆਇਡੈਂਟੀਆਂ ਡੂਟੀਆਂ ਚੈੱਕ ਕਰਦੇ ਆ ਸਾਰਾ ਕੁਝ?
ਬਿਲਕੁਲ ਬਿਲਕੁਲ ਸਭ ਕੁਝ ਬਿਲਕੁਲ ਚੈੱਕ ਹੋ ਰਿਹਾ ਹੈ।
ਆਰਮੀ ਪੁਲਿਸ ਸਾਰਾ ਕੁਝ? ਥਾਂ ਥਾਂ ਦੇ ਨਾਕੇ ਬਾਈ ਕਿੱਥੇ ਕੁ ਹੋਣਗੇ? ਜੇ ਆਪਾਂ ਜੰਮੂ ਨੂੰ ਜਾਣਾਗਾ।
ਭਾਈ ਚਨੈਣੀ ਵੀ ਆਪਾਂ ਨੇ ਜੰਮੂ ਹੀ ਜਾਣਾ ਹੈ, ਪਹਿਲੇ ਤੁਹਾਨੂੰ ਇੱਥੇ ਹੀ ਮਿਲ ਜਾਣਾ ਕੁੱਦ ਨਾਕਾ। ਕਿਤੇ ਵੀ ਪੁੱਛਣਗੇ, ਫਿਰ ਚਨੈਣੀ, ਫਿਰ ਉਧਮਪੁਰ ਆਏਗਾ, ਫਿਰ ਟਿਕਰੀ, ਐਦਾਂ ਹੀ ਅੱਗੇ ਰਸਤੇ ਚੱਲਦੇ ਰਹਿਣੇ ਨਾਕੇ।
ਠੀਕ ਹੈ ਜੀ। ਠੀਕ ਹੈ ਸਰ, ਹਰੇਕ ਜਗ੍ਹਾ ਚੈੱਕ ਕਰਨਗੇ।
ਬਿਲਕੁਲ ਬਿਲਕੁਲ, ਗੱਡੀ ਅੱਜ ਆਉਣ ਨਹੀਂ ਦੇ ਜਾਂਦੇ ਆ। ਇਹ ਮੇਰੀ ਸਵਾਰੀ ਦੀ ਟ੍ਰੇਨ ਹੈ ਤਾਂ ਜਾਣਾ ਆਪਾਂ ਨੇ, ਨਹੀਂ ਤਾਂ ਆਪਾਂ ਨੇ ਵੀ ਫਿਰ ਇਹਦੀ ਫਸ ਜਾਣਾ ਸੀ।
ਸਵਾਰੀਆਂ ਤਾਂ ਕਰਕੇ ਜਾਣਾ ਪਊਗਾ ਤੁਹਾਨੂੰ।
ਬਿਲਕੁਲ ਬਿਲਕੁਲ, ਟ੍ਰੇਨ ਦੀ ਟਿਕਟ ਹੈ ਨਾ ਇਹਦੇ ਕੋਲ। ਇਸ ਗੱਲ ਲਈ।
ਹਾਂਜੀ ਹਾਂਜੀ। ਤੇ ਟ੍ਰੇਨਾਂ ਵੀ ਬੰਦ ਅੱਜ?
ਨਹੀਂ, ਟ੍ਰੇਨ ਨਹੀਂ ਬੰਦ, ਸਿਰਫ ਗੱਡੀ ਵਾਲੇ ਕੀਤੀ ਹੈ, ਹੋਟਲ ਵਾਲੇ ਕੀਤੀ ਹੈ ਕਿ ਸ਼ਰਧਾਂਜਲੀ ਦੀ ਗੱਲ ਹੈ ਕਿ ਬਹੁਤ ਗਲਤ ਹੋਇਆ ਉਹਦੇ ਨਾਲ।
ਹਾਂਜੀ।
ਇਸ ਗੱਲ ਤੇ
ਤੇ ਕਿੰਨੇ ਟੂਰਿਸਟ ਸੀਗੇ ਜਿਹੜੇ ਬਾਈ ਉਹ ਹੋਏ ਆ?
ਭਾਈ ਹਾਲੀ ਤੱਕ ਜਿਹੜੀ ਰਿਪੋਰਟ ਆ ਰਹੀ ਕਹਿੰਦੇ ਕਿ 29 ਹੈ, ਹਾਲੀ ਹੁਣ ਪਤਾ ਹੀ ਨਹੀਂ ਆਗੇ ਕਿਤਨੇ ਹੈ। ਡੈ ਜੋ ਡੈਡ ਹੋ ਗਏ ਉਹ 29 ਹੈ ਦਿਖਾ ਰਹੇ।
ਜਿਹੜੇ ਡੈਡ ਹੋਏ ਉਹ 29 ਹੈਗੇ ਬਾਕੀ ਫਾਈਨਲ ਰਿਪੋਰਟ ਹਜੇ ਕੋਈ ਆਈ ਨਹੀਂ।
29 ਹੈ ਹਾਂਜੀ। ਬਾਕੀ ਹਾਲੀ ਇੰਜਰਡ ਹੈ ਅਭੀ ਕੋਈ ਇੰਨੀ ਰਿਪੋਰਟ ਨਹੀਂ ਆਈ ਹੈ।
ਠੀਕ ਹੈ, ਧੰਨਵਾਦ ਜੀ।
ਓਕੇ ਥੈਂਕ
ਕਹਿੰਦੇ ਬਾਈ ਜਿਨ੍ਹਾਂ ਨੇ ਕਾਂਡ ਕੀਤਾ ਨਾ ਉਹ 6 ਬੰਦੇ ਸੀਗੇ, ਤੇ ਸੁਣਨ ਚ ਆਇਆ ਕਹਿੰਦੇ ਬਾਈ ਉਹਨਾਂ ਕੋਲੇ ਇਦਾਂ ਦੇ ਕੈਪਸੂਲ ਹੁੰਦੇ ਹੈਗੇ ਨਾ ਜਿਨ੍ਹਾਂ ਨਾਲ ਨਾ ਤਾਂ ਮਹੀਨਾ ਮਹੀਨਾ ਭੁੱਖ ਲੱਗਦੀ ਆ ਤੇ ਨਾ ਹੀ ਉਹਨਾਂ ਨੂੰ ਨੀਂਦ ਆਉਂਦੀ ਹੈਗੀ। ਤੇ ਸ- ਹੈ ਇਹ ਜੰਗਲੀ ਏਰੀਆ, ਪਹਾੜੀ ਏਰੀਆ ਨਾ, ਤੇ ਉਹ ਇਦਾਂ ਹੀ ਜੰਗਲਾਂ ਜੁੰਗਲਾਂ ਚ ਵੜ ਜਾਂਦੇ ਹੈਗੇ ਤੇ ਪਤਾ ਹੀ ਨਹੀਂ ਲੱਗਦਾਗਾ। ਤੇ ਅੱਜ ਜਿਹੜਾ ਆਵਾਜਾਈ ਸਾਰਾ ਕੁਝ ਬੰਦ ਆ, ਜੰਮੂ ਕਸ+ਮੀਰ ਸਾਰਾ ਬੰਦ ਹੈਗਾ, ਦੁਕਾਨਾਂ ਹੋਟਲ ਕੁਝ ਵੀ ਹੈਗਾ ਹਨਾ, ਸਭ ਕੁਝ ਬੰਦ ਆ। ਥਾਂ ਥਾਂ ਦੇ ਨਾਕੇ ਲੱਗੇ ਹੋਏ ਆ ਆਰਮੀ ਦੇ, ਪੁਲਿਸ ਦੇ, ਚੈਕਿੰਗ ਕਰਕੇ ਆਇਡੈਂਟੀ ਚੈੱਕ ਕਰਕੇ ਫੇਰ ਅੱਗੇ ਤੋਰਦੇ ਆ। ਟੂਰਿਸਟ ਸਾਰੇ ਇੱਥੋਂ ਜਾ ਰਹੇ ਆ। ਇੱਥੇ ਅੱਗੇ ਬਾਈ ਇਹ ਟੂਰਿਸਟ ਪਲੇਸ ਹੈਗਾ।
ਅ, ਪਤਨੀ ਟੌਪ ਤੇ ਇੱਥੇ ਬਹੁਤ ਚਹਿਲ ਪਹਿਲ ਹੁੰਦੀ ਹੈ ਨਾ ਟੂਰਿਸਟਾਂ ਦੀ ਤੇ ਅੱਜ ਦੇਖ ਲਓ ਤੁਸੀਂ ਸੁੰਨਸਾਨ ਪਿਆਗਾ ਸਾਰੀਆਂ ਦੁਕਾਨਾਂ ਸਭ ਕੁਝ ਠੱਪ ਆਗਾ।